ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ sachmail News Punjab। ਮੈਂ ਵਿੱਕੀ ਵਿਰਕ, ਕੈਮਰਾਮੈਨ ਸਤਪਾਲ ਕਲਵਾਣੂ ਦੇ ਨਾਲ ਇਸ ਟਾਈਮ ਦੁਤਾਲ ਪਿੰਡ ਦੇ ਵਿੱਚ ਮੌਜੂਦ ਸੀ ਤੇ ਤੁਸੀਂ ਨਾਲ ਮੇਰੇ ਦੇਖ ਸਕਦੇ ਹੋ ਆਪਣਾ ਸਿਕੰਦਰ ਭਾਜੀ ਸਾਡੇ ਨਾਲ ਮੌਜੂਦ ਨੇ, ਸਿਕੰਦਰ ਮਨੇਸ਼ ਜੀ ਅ, ਦੁਤਾਲ ਪਿੰਡ ਦੇ। ਤੇ ਉਹ ਉਹਨਾਂ ਦੇ ਆਪਾਂ ਅੱਜ ਮੋਟਰ ਤੇ ਬੈਠੇ ਸੀ ਤੇ ਅੱਜ ਇਹਨਾਂ ਨਾਲ ਕੁਝ ਗੱਲਾਂ ਬਾਤਾਂ ਆਪਾਂ ਸਾਂਝੀਆਂ ਕਰਦੇ ਹਾਂ, ਕਿਉਂਕਿ ਇਹ ਕਾਫੀ ਟਾਈਮ ਤੋਂ ਆਪਾਂ ਕਹਿ ਸਕਦੇ ਹਾਂ ਕਿ ਕਾਂਗਰਸ ਪਾਰਟੀ ਦੇ ਨਾਲ ਕਾਫੀ ਵਿਚਰੇ ਹੋਏ ਨੇ ਔਰ ਇਸ ਟਾਈਮ ਦਰਬਾਰਾ ਸਿੰਘ ਜੀ ਜਿਹੜੇ ਵਣ ਵਾਲੇ ਨੇ ਆਪਣੇ ਹਲਕਾ ਇੰਚਾਰਜ ਕਾਂਗਰਸ ਪਾਰਟੀ ਦੇ, ਤੇ ਉਹਨਾਂ ਨਾਲ ਵੀ ਇਹਨਾਂ ਦੀ ਵੱਡੀ ਇੱਕ ਸਪੋਰਟ ਵੀ ਹੈ। ਬਾਕੀ ਕੁਛ ਇਹਨਾਂ ਨਾਲ ਕਈ ਵਾਰ ਵਧੀਕੀਆਂ ਵੀ ਹੋਈਆਂ, ਛੋਟੀਆਂ-ਮੋਟੀਆਂ ਗੱਲਾਂ ਵੀ ਕਾਫੀ ਚਰਚਾ ਦੇ ਵਿੱਚ ਰਹੇ ਨੇ। ਇਹ ਸਾਰੀ ਗੱਲਬਾਤ ਆਪਾਂ ਇਹਨਾਂ ਦੇ ਨਾਲ ਕਰਦੇ ਹਾਂ, ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News Punjab ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਸੱਚਮੇਲ ਅ, ਪੰਜਾਬ ਚੈਨਲ ਦਾ ਧੰਨਵਾਦ ਕਰਨਾ ਵਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਉਣ ਦੀ ਮਤਲਬ ਖੇਚਲ ਕੀਤੀ ਹੈ ਜੀ। ਤੇ ਬਾਕੀ ਤੁਹਾਡੀ ਸਾਰੀ ਆਡੀਅੰਸ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਤੁਹਾਡਾ ਮਨੇਸ਼ ਜੀ। ਤੇ ਅੱਜ ਮਨੇਸ਼ ਜੀ ਆਪਾਂ ਸਪੈਸ਼ਲੀ ਤੁਹਾਡੇ ਨਾਲ ਕਈ ਦਿਨਾਂ ਦੇ ਮੇਰਾ ਦਿਲ ਕਰ ਰਿਹਾ ਸੀ ਕਿ ਤੁਹਾਡੇ ਨਾਲ ਆਪਾਂ ਬਹਿ ਕੇ ਗੱਲਾਂ ਬਾਤਾਂ ਕਰੀਏ, ਕਿਉਂਕਿ ਪਿੱਛੇ ਜੇ ਕਾਫੀ ਤੁਸੀਂ ਸੁਰਖੀਆਂ 'ਚ ਵੀ ਰਹੇ ਸੀ, ਹਨਾ?
ਹਾਂ ਹਾਂ ਹਾਂ
ਤੇ ਚਲੋ ਉਹ ਆਪਾਂ ਗੱਲ ਅੱਗੇ ਕਰਦੇ ਹਾਂ ਜਾ ਕੇ। ਫਿਲਹਾਲ ਦੀ ਘੜੀ ਆਪਾਂ ਤੁਹਾਡੇ ਨਾਲ ਇਹ ਜਾਣਨਾ ਚਾਹੁੰਦੇ ਹਾਂ ਸਿਕੰਦਰ ਜੀ, ਜਿਹੜਾ ਵੀ ਏਰੀਏ ਦੇ ਵਿੱਚ ਆਪਣਾ ਕਹਿ ਸਕਦੇ ਹਾਂ ਕਿ ਤੁਸੀਂ ਹੁਣ ਦਰਬਾਰਾ ਸਿੰਘ ਦੀ ਸਪੋਰਟ ਦੇ ਵਿੱਚ ਕਾਫੀ ਅ, ਜਾਣੀ ਕਿ ਉਤਰ ਕੇ ਆਏ ਹੋਏ ਹੋ ਉਸ ਏਰੀਏ ਦੇ ਵਿੱਚ, ਤੇ ਹੁਣ ਜਿਹੜੀਆਂ ਪਾਰਟੀ ਦੀਆਂ ਕੀ ਕੀ ਰਣਨੀਤੀਆਂ ਚੱਲ ਰਹੀਆਂ ਨੇ ਔਰ ਜਿਹੜੇ ਇਸ ਨੂੰ ਆਪਾਂ ਗੱਲ ਕਰੀਏ ਤੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਦੀ ਗੱਲ ਕਰੀਏ ਤੇ ਉਹਨੂੰ ਲੈ ਕੇ ਕਿਹੜੀ ਕਿਹੜੀਆਂ ਤਿਆਰੀਆਂ ਹੁਣ ਇੱਥੇ ਚੱਲਦੀਆਂ ਨਜ਼ਰ ਆ ਰਹੀਆਂ ਆਪਣੀ?
ਹਾਂਜੀ। ਵੇਖੋ ਜੀ, ਅ, ਕੋਈ ਵੀ ਬੰਦਾ ਨਾ ਕਿਸੇ ਵੀ ਮੈਦਾਨ ਦੇ ਵਿੱਚ ਇੱਦਾਂ ਨਹੀਂ ਉਤਰਦਾ ਹੈਗਾ ਜੀ।
ਬਿਲਕੁਲ।
ਜੇ ਅ, ਮੈਂ ਕਿਸੇ ਦੀ ਸਪੋਰਟ 'ਚ ਆਵਾਂ ਜਾਂ ਕੋਈ ਵੀ ਇਨਸਾਨ ਕਿਸੇ ਦੀ ਸਪੋਰਟ ਦੇ ਵਿੱਚ ਆਏਗਾ, ਉਹਦੇ ਵਿੱਚ ਕੋਈ ਨਾ ਕੋਈ ਨਾ ਪਿੱਛੇ ਰੀਜ਼ਨ ਹੁੰਦਾ ਜੀ। ਇੱਦਾਂ ਕੋਈ ਕਿਸੇ ਦੀ ਸਪੋਰਟ ਦੇ ਵਿੱਚ ਨਹੀਂ ਹੁੰਦਾ ਜੀ।
ਰੀਜ਼ਨ ਹੂੰ
ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਵੀ ਇੰਸੀਡੈਂਟ ਦਾ, ਹਾਂ, ਮੇਰੇ ਨਾਲ ਪਿੱਛੇ ਜੀ ਕਾਫੀ ਜ਼ਿਆਦਾ ਇੰਸੀਡੈਂਟ ਹੋਇਆ ਜਿਹਦੇ ਵਿੱਚ ਮੇਰਾ ਕੋਈ ਇੱਕ ਪਰਸੈਂਟ ਦਾ ਵੀ ਕਸੂਰ ਨਹੀਂ ਸੀ ਹੈਗਾ, ਕਸੂਰ ਨਹੀਂ ਸੀ ਹੈਗਾ।
ਹੂੰ
ਠੀਕ ਹੈ, ਸ਼ੁਰੂ ਤੋਂ ਲੈ ਕੇ ਸਾਡੀ ਪੀੜ੍ਹੀ ਪੀੜ੍ਹੀ ਦਰ ਪੀੜ੍ਹੀ, ਸਾਡੇ ਬਾਪੂ ਜੀ ਹੋਰਾਂ ਤੋਂ ਲੈ ਕੇ ਉਹ ਤੋਂ ਬਾਅਦ ਜਦੋਂ ਦਾ ਮੈਂ ਉੱਠਿਆ, ਮੇਰਾ ਪਿੰਡ ਜਿੰਨਾ ਕੁ ਮੇਰਾ ਸਰਕਲ ਰਿਹਾ, ਇਹੀ ਹੁੰਦਾ ਵੀ ਇੱਕ ਦੂਜੇ ਦੀ ਮਦਦ ਕਰਨ ਦੀ ਵਾਲਾ ਸਰਕਲ ਜਿਹਾ ਰਿਹਾ ਹੈ।
ਬਿਲਕੁਲ।
ਵੀ ਪਿੰਡ ਦੇ ਵਿੱਚ ਮੈਨੂੰ ਲੱਗਦਾ ਵੀ ਆਪਾਂ ਜਿਸ ਅ, ਸਮਾਜ ਦੇ ਵਿੱਚ ਬੈਠੇ ਹਾਂ, ਇੱਕ ਦੂਜੇ ਦੀ ਬੰਦੇ ਨੂੰ ਮਤਲਬ ਅ, ਕੰਮ ਆਉਣਾ ਚਾਹੀਦਾ ਜੀ।
ਬਿਲਕੁਲ ਬਿਲਕੁਲ।
ਤੇ ਉਹਦੇ ਵਿੱਚ ਚਲੋ ਬੰਦੇ ਨਾਲ ਵਧੀਕੀਆਂ ਵੀ ਹੋ ਜਾਂਦੀਆਂ ਨੇ, ਤੇ ਉਦੋਂ ਬਾਅਦ ਦੇ ਵਿੱਚ ਠੀਕ ਹੈ ਸਮਝੌਤੇ ਵੀ ਕਰਨੇ ਪਏ ਬੰਦੇ ਦੇ, ਸੌ ਮਜ- ਬੰਦੇ ਮਜਬੂਰੀਆਂ ਬਣ ਜਾਂਦੀਆਂ, ਪਰ ਉਹ ਚੀਜ਼ਾਂ ਸਾਰੀਆਂ ਮੈਂ ਆਪਣੇ ਉੱਪਰ ਲਈਆਂ। ਮਤਲਬ ਅ, ਜੇ ਕੁਛ ਕਿਸੇ ਨੇ ਮਾੜਾ ਵੀ ਕਿਹਾ, ਉਹ ਮੈਂ ਕਿਸੇ ਦਾ ਜ਼ਿਕਰ ਨਹੀਂ ਆਉਣ ਦਿੱਤਾ ਵੀ ਭਾਈ ਜੇ ਮੈਂ ਕੰਪਰੋਮਾਈਜ਼ ਵੀ ਕੀਤਾ ਉਹਦੇ ਕੀ ਕਾਰਨ ਹੈ ਕੀ ਨਹੀਂ, ਕਿਉਂਕਿ ਮੈਂ ਸਾਰਾ ਕੁਛ ਕਿਹਾ ਯਾਰ ਵੀ ਠੀਕ ਹੈ, ਮੈਂ ਆਪਣੇ ਉੱਪਰ ਲਿਆ, ਮੈਂ ਕਿਸੇ ਦਾ ਨਾਮ ਨਹੀਂ ਆਉਣ ਦਿੱਤਾ ਹੈਗਾ। ਤੇ ਇਹ ਜਿਹੜੇ ਖਾਨਦਾਨੀ ਬੰਦੇ ਹੁੰਦੇ ਨੇ ਨਾ ਵੀਰ ਜੀ, ਜਿਹੜੇ ਅ, ਵਧੀਆ ਬੰਦੇ, ਉਹ ਕਿਸੇ ਦਾ ਨਾ ਗੁਣ ਨਹੀਂ ਭੁਲਾਉਂਦੇ ਹੁੰਦੇ।
ਹੂੰ ਹੂੰ ਬਿਲਕੁਲ।
ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਜੇ ਆਪਣੇ ਘਰ ਦੇ ਵਿੱਚ ਕੋਈ ਅਫਸਰ ਆ ਕੇ ਖਾਣਾ ਪੀਣਾ ਖਾ ਜਾਂਦੇ ਸੀ ਨਾ, ਉਹ ਮਤਲਬ ਉੱਥੇ ਪੈਸੇ ਨਹੀਂ ਸੀ ਕੰਮ ਕਰਦੇ, ਕੋਈ ਤੁਹਾਡੀ ਦੌਲਤ ਨਹੀਂ ਸੀ ਕੰਮ ਕਰਦੀ, ਜਿਹੜਾ ਤੁਹਾਡਾ ਇੱਕ ਪ੍ਰੇਮ ਪਿਆਰ ਘਰ ਬਹਿ ਕੇ ਤੁਹਾਡੇ ਕੋਲ ਅਫਸਰ ਆਇਆ, ਉਹਨਾਂ ਖਾਧਾ ਪੀਤਾ ਹੈ, ਉਹ ਬੜੀ ਸਾਂਝ ਬਣ ਜਾਂਦੀ ਹੁੰਦੀ ਸੀ।
ਬਿਲਕੁਲ ਸਾਂਝ ਬਣ।
ਸਰਦਾਰ ਦਰਬਾਰਾ ਸਿੰਘ ਦਾ ਕਾਂਗਰਸ ਪਾਰਟੀ ਦਾ ਜੀ ਮੇਰੇ ਤੇ ਬਹੁਤ ਵੱਡਾ ਅਹਿਸਾਨ ਹੈ ਜੀ।
ਬਹੁਤ ਵੱਡਾ ਅਹਿਸਾਨ ਹੈ ਤੇ ਮੈਂ ਉਹ ਤਾਰ ਤਾਂ ਚਲੋ ਮੈਂ ਸਕਦਾ ਹੀ ਨਹੀਂ ਹੈਗਾ। ਮੇਰੇ ਤੇ ਮੰਨ ਲਓ ਕਿਸੇ ਨੇ ਅਹਿਸਾਨ ਕੀਤਾ, ਅਗਰ ਮੈਂ ਚਾਹਾਂ ਉਹ ਮੈਂ ਤਾਰਦਾ, ਮੈਨੂੰ ਮੌਕਾ ਨਹੀਂ ਮਿਲਦਾ। ਕੁਦਰਤੀ ਪਰਮਾਤਮਾ ਨੇ ਦਿੱਤਾ ਹੈ ਮੈਨੂੰ ਮੌਕਾ ਤੇ ਮੈਂ ਉਹਨਾਂ ਦੇ ਨਾਲ ਆ।
ਬਿਲਕੁਲ
ਉਹਦਾ ਕਾਰਨ ਇੱਕ ਹੋਰ ਵੀ ਹੈ, ਸਰਦਾਰ ਦਰਬਾਰਾ ਸਿੰਘ ਜੀ ਵੇਖੋ ਇੱਕ ਕਮਿਸ਼ਨਰ ਰਹੇ ਨੇ, ਉਹਨਾਂ ਦੀ ਇੰਨੀ ਲੰਮੀ ਜੌਬ ਦੇ ਵਿੱਚ ਉਹਨਾਂ ਤੇ ਤੁਸੀਂ ਇੱਕ ਵੀ ਕਰਪਸ਼ਨ ਦਾ ਕੋਈ ਐਲੀਗੇਸ਼ਨ ਨਹੀਂ ਹੈਗਾ ਉਹਨਾਂ ਦੇ ਉੱਪਰ।
ਬਿਲਕੁਲ।
ਇੱਥੇ ਤਾਂ ਕੋਈ ਛੋਟਾ ਮੋਟਾ ਵੀ ਮੁਲਾਜ਼ਮ ਹੋਏ ਨਾ, ਉਹਦੇ ਤੇ ਕਈ ਐਲੀਗੇਸ਼ਨ ਲੱਗ ਜਾਂਦੇ ਨੇ, ਹਨਾ, ਤੇ ਇਹਨਾਂ ਤੇ ਕੋਈ ਨਹੀਂ ਹੈਗਾ।
ਲੱਗਦੇ ਆ। ਹੂੰ।
ਉਹਨਾਂ ਦੀ ਇੱਕ ਸਾਫ ਸੁਥਰੀ ਛਵੀ ਹੈ ਜੀ, ਜਿਹੜਾ ਕਿ ਆਮ ਪਬਲਿਕ ਨੂੰ, ਆਮ ਲੋਕਾਂ ਨੂੰ ਪ੍ਰਭਾਵਿਤ ਵੀ ਕਰਦੀ ਹੈ।
ਬਿਲਕੁਲ
ਤੇ ਮੈਨੂੰ ਲੱਗਦਾ ਹੈ ਸਮਾਜ ਦੇ ਵਿੱਚ ਜਿਹੜਾ ਸਾਡਾ ਆਗੂ ਹੋਵੇ ਉਹ ਚੰਗਾ ਹੋਵੇ ਕਿ ਜਿਹੜਾ ਇੱਕ ਸਮਾਜ ਨੂੰ ਚੰਗੀ ਸੇਧ ਦੇਵੇ, ਪੜ੍ਹਿਆ ਲਿਖਿਆ ਹੋਵੇ, ਕਿਉਂਕਿ ਜੇ ਉਹ ਪੜ੍ਹਿਆ ਲਿਖਿਆ ਹੋਏਗਾ ਸਾਡਾ ਹਲਕਾ ਅੱਗੇ ਲੈ ਕੇ ਜਾਏਗਾ।
ਬਿਲਕੁਲ ਬਿਲਕੁਲ।
ਕੋਈ ਵੀ ਪ੍ਰੋਜੈਕਟ ਹੈ, ਕੋਈ ਵੀ ਮੰਨ ਲਓ ਕੁਝ ਵੀ ਆਉਣਾ, ਉਹ ਜੇ ਪੜ੍ਹਿਆ ਲਿਖਿਆ ਹੋਏਗਾ ਸਾਡੀ ਗੱਲ ਉਹ ਠੋਸ ਤਰੀਕੇ ਨਾਲ ਰੱਖ ਸਕਦਾ ਹੈ।
ਬਿਲਕੁਲ ਜੀ, ਬਿਲਕੁਲ, ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ।
ਬਿਲਕੁਲ।
ਆਪਾਂ ਜੇ ਗੱਲ ਹੋਰ ਵੀ ਕੀਤੀ, ਜਿਵੇਂ ਤੁਸੀਂ ਪ- ਕਿਹਾ ਵੀ ਹਨਾ ਵੀ ਕੁਝ ਕਠਿਨਾਈਆਂ ਆਉਂਦੀਆਂ ਹੁੰਦੀਆਂ ਨੇ ਹਨਾ, ਇਸ ਸਿਕੰਦਰ ਜੀ, ਆਪਾਂ ਇਹ ਵੀ ਗੱਲਾਂ ਤੋਂ ਸੁਣਨ ਦੇ ਵਿੱਚ ਕਾਫੀ ਆਈਆਂ ਨੇ ਕਿ ਜਾਣੀ ਕਿ ਤੁਸੀਂ ਇੱਕ ਵਧੀਆ ਸਮਾਜ ਸੇਵੀ ਹੋ, ਸਮ- ਸਮਾਜ ਦੇ ਵਿੱਚ ਵੀ ਕਾਫੀ ਜ਼ਿਆਦਾ ਵਿਚਰੇ ਹੋਏ ਹੋ।
ਹੂੰ ਹਾਂ,
ਜੇ ਗੱਲ ਕਰੀਏ ਕਿਸੇ ਨਾਲ ਹਮ ਕੋਈ ਵੀ ਹੈਲਪ ਦੀ ਲੋੜ ਹੁੰਦੀ ਹੈ ਤਾਂ ਤੁਹਾਡੇ ਨਾਲ ਕੋਈ ਆ ਕੇ ਗੱਲ ਕਰਦਾ ਤਾਂ ਤੁਸੀਂ ਬੇਧੜਕ ਉਹਨਾਂ ਨਾਲ ਰਾਤ ਦਿਨ ਵੇਖੇ ਚੱਲਦੇ ਵੀ ਹੋ ਹਨਾ, ਇਹ ਵੀ ਇੱਕ ਬਹੁਤ ਵੱਡੀ ਗੱਲ ਹੈ। ਤੇ ਦੂਜੀ ਗੱਲ ਤੁਸੀਂ ਕੀਤੀ ਵੀ ਜਿਵੇਂ ਆਪਣਾ ਨਾਲ ਰਹਿ ਰਹੇ ਹੋ ਦਰਬਾਰਾ ਸਿੰਘ ਜੀ ਦੇ, ਔਰ ਦਰਬਾਰਾ ਸਿੰਘ ਜੀ ਇੱਕ ਵਧੀਆ ਯਾਨੀ ਕਿ ਆਪਾਂ ਸਾਫ਼ ਸੁਥਰੇ ਕਹਿ ਸਕਦੇ ਹਾਂ ਹਨਾ। ਤੇ ਹੁਣ ਜਿਹੜੇ ਆਪਾਂ ਵੀ ਆਉਣ ਵਾਲੇ ਇਲੈਕਸ਼ਨ ਦੀ ਆਪਾਂ ਗੱਲ ਕਰੀਏ ਇਹਦੇ ਦੋ ਹਜ਼ਾਰ ਸਤਾਈ ਦੇ ਵਿੱਚ, ਤੇ ਉਹਦੇ ਵਾਸਤੇ ਤੁਸੀਂ ਕਿਹੜੀ ਕਿਹੜੀਆਂ ਹੁਣ ਤਿਆਰੀਆਂ ਕਰਨ ਕਰ ਰਹੇ ਹੋ?
ਜਿਹੜਾ ਆਉਣ ਵਾਲਾ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਹੈ ਨਾ ਜੀ, ਇਹ ਚਲੋ ਠੀਕ ਹੈ ਸਰਦਾਰ ਦਰਬਾਰਾ ਸਿੰਘ ਕੈਂਡੀਡੇਟ ਨੇ, ਪਰ ਮੈਨੂੰ ਲੱਗਦਾ ਪਿਆ ਇਹ ਜਿਹੜਾ ਇਲੈਕਸ਼ਨ ਹੈ ਲੋਕਾਂ ਨੇ ਆਪ ਲੜਨਾ ਹੈ।
ਠੀਕ ਹੈ।
ਮਿਹਨਤ ਕਰਨੀ ਪਏਗੀ ਬਿਲਕੁਲ।
ਬਿਲਕੁਲ
ਹਰ ਇੱਕ ਬੰਦੇ ਨੂੰ, ਹਰ ਇੱਕ ਵਰਕਰ ਨੂੰ ਜਿਹੜਾ ਕਿ ਚੰਗਾ ਸਮਾਜ ਚਾਹੁੰਦਾ ਉਹਨੂੰ ਮਿਹਨਤ ਕਰਨੀ ਚਾਹੀਦੀ ਹੈ। ਉਹਨੂੰ ਇਹ ਇਹ ਚਲੋ ਪਾਰਟੀਆਂ ਸਾਰੀਆਂ ਹੀ ਚੰਗੀਆਂ ਹੁੰਦੀਆਂ ਨੇ, ਸਾਰੀਆਂ ਮਾੜੀਆਂ ਹੁੰਦੀਆਂ ਨੇ, ਹਰ ਇੱਕ ਬੰਦਾ ਹਰ ਇੱਕ ਲਈ ਠੀਕ ਨਹੀਂ ਹੋ ਸਕਦਾ।
ਬਿਲਕੁਲ।
ਤੇ ਪਰ ਕੀ ਕਹਿੰਦੇ ਨੇ, ਸਾਨੂੰ ਇਹ ਸੋਚਣਾ ਚਾਹੀਦਾ ਕਿ ਸਾਡੇ ਇੱਕ ਤਾਂ ਵੇਖੋ ਸਾਡੇ ਏਰੀਏ ਦਾ ਇਨਸਾਨ ਹੈ ਜੀ, ਵਨ ਵਾਲੇ ਪਿੰਡ ਦਾ ਜੀ, ਸਾਡੇ ਨਾਲ ਹੀ ਬਿਲਕੁਲ ਪਿੰਡ ਪੈਂਦਾ ਜੀ।
ਹੂੰ ਹੂੰ
ਉਸ ਤੋਂ ਬਾਅਦ ਵਿੱਚ ਬਹੁਤ ਜ਼ਿਆਦਾ ਪੜ੍ਹੇ ਲਿਖੇ ਇਨਸਾਨ ਨੇ, ਪੜ੍ਹੇ ਲਿਖੇ ਇਨਸਾਨ ਨੇ ਤੇ ਸਾਨੂੰ ਆਸ ਹੈ, ਪਰ ਆਸ ਤਾਂ ਚਲੋ ਸਾਨੂੰ ਆਮ ਆਦਮੀ ਪਾਰਟੀ ਤੋਂ ਵੀ ਸੀ।
ਹੂੰ
ਲੋਕਾਂ ਨੇ ਇੰਨੀ ਜ਼ਿਆਦਾ ਪਾਵਰ ਇਹਨਾਂ ਨੂੰ ਦੇ ਦਿੱਤੀ, ਇੰਨੀ ਜ਼ਿਆਦਾ ਇਹਨਾਂ ਨੂੰ ਵੋਟ ਪਾਈ, ਕਿਉਂਕਿ ਲੋਕ ਉਦੋਂ ਲੱਗਦਾ ਸੀ ਵੀ ਪਤਾ ਨਹੀਂ ਕੀ ਕਰ ਦੇਣਗੇ, ਪਰ ਕੁਝ ਨਹੀਂ ਹੋਣਾ ਜੀ। ਠੀਕ ਹੈ, ਸਾਡਾ ਸਿਸਟਮ ਹੀ ਇਦਾਂ ਦਾ ਹੋਇਆ ਫਿਰਦਾ ਹੈ। ਸਮਾਜਪਤੀ ਵੀਰ ਜੀ, ਮੈਂ ਇੱਕ ਤੁਹਾਨੂੰ ਗੱਲ ਕਹਿਣਾ ਚਾਹਾਂਗਾ। ਅਸੀਂ ਨਾ ਅਮਰੂਦ ਲੈਂਦੇ ਹਾਂ, ਦੁਕਾਨ ਤੇ ਜਾਂਦੇ ਹਾਂ ਅਮਰੂਦ ਲੈਣ ਵਾਸਤੇ, ਅਸੀਂ ਉਹਨੂੰ ਪੁੱਛਦੇ ਹਾਂ ਜਾ ਕੇ ਦੁਕਾਨਦਾਰ ਨੂੰ, ਭਾਈ ਅਮਰੂਦ ਮਿੱਠੇ ਨੇ?
ਹੂੰ
ਅਸੀਂ ਉਹਨੂੰ ਘਰ ਜਾ ਕੇ ਲੂਣ ਲਾ ਕੇ ਖਾਂਦੇ ਹਾਂ।
ਬਿਲਕੁਲ ਬਿਲਕੁਲ, ਤੁਹਾਡੀ ਗੱਲ ਸਹੀ ਹੈ।
ਇਹ ਸਾਡਾ ਇਦਾਂ ਦਾ ਸਿਸਟਮ ਹੋਇਆ ਪਿਆ ਜੀ। ਤੇ ਬਸ ਪਰ ਦਰਬਾਰਾ ਸਿੰਘ ਜਿਹੜੀ ਕਾਂਗਰਸ ਪਾਰਟੀ ਨੇ ਵੇਖੋ ਸਮੇਂ-ਸਮੇਂ ਸਿਰ ਲੋਕਾਂ ਦੀ ਬਾਂਹ ਫੜਦੀ ਰਹੀ ਹੈ, ਗਰੀਬ ਤੋਂ ਲੈ ਕੇ ਅਮੀਰ ਤੋਂ ਹਰ ਇੱਕ ਵਰਗ ਦੀ ਬਾਂਹ ਫੜਦੀ ਜੀ ਇਹ ਪਾਰਟੀ।
ਸਮੇਂ-ਸਮੇਂ ਸਿਰ ਜੋ ਉਹਨਾਂ ਤੋਂ ਮਾਨ ਸਨਮਾਨ ਬਣਦਾ, ਉਹ ਵੀ ਪਾਰਟੀ ਉਹਨੂੰ ਦਿੰਦੀ ਹੁੰਦੀ ਹੈ। ਬਾਕੀ ਸਾਡੀ ਤਾਂ ਹੁਣ ਇਹੀ ਬੇਨਤੀ ਹੈ, ਠੀਕ ਹੈ, ਲੱਗੇ ਇਹਨਾਂ ਦੇ ਨਾਲ ਇੱਕ ਮਤਲਬ ਪਾਰਟੀ ਵੀ ਇਹ ਵਧੀਆ ਹੈ ਤੇ ਉਹ ਤੋਂ ਬਾਅਦ ਇੱਕ ਇਨਸਾਨ ਵੀ ਬਹੁਤ ਵਧੀਆ ਨੇ ਕਿ ਜਿਹੜੇ ਸਾਨੂੰ ਪ੍ਰਭਾਵਿਤ ਕਰਦੇ ਨੇ। ਸਰਦਾਰ ਦਰਬਾਰਾ ਸਿੰਘ ਦੀ ਬਹੁਤ ਵਧੀਆ ਹਲਕੇ ਸ਼ੁਤਰਾਣੇ ਦੇ ਵਿੱਚ ਟੀਮ ਹੈ ਜੀ, ਬਹੁਤ ਵਧੀਆ ਕੰਮ ਕਰ ਰਹੇ ਨੇ। ਉਹ ਆਪ ਵੀ ਬਹੁਤ ਜ਼ਿਆਦਾ ਮਿਹਨਤੀ ਨੇ ਜੀ, ਬਹੁਤ ਜ਼ਿਆਦਾ ਮਿਹਨਤੀ ਹੈ। ਮੈਨੂੰ ਲੱਗਦਾ ਜੀ ਉਹ ਇਨਸਾਨ ਜੀ ਮੈਨੂੰ ਚਾਰ ਵਜੇ ਦੇ ਕਰੀਬ ਉੱਠ ਪੈਂਦੇ ਨੇ ਤੇ ਸਾਰਾ ਦਿਨ ਮੈਨੂੰ ਨਹੀਂ ਲੱਗਦਾ ਜੀ ਉਹ ਘੱਟੋ ਘੱਟ ਗਿਆਰਾਂ ਵਜੇ ਤੋਂ ਪਹਿਲਾਂ ਰਾਤ ਨੂੰ ਸੌਂਦੇ ਹੋਣਗੇ। ਸਾਰਾ ਦਿਨ ਲੋਕਾਂ ਦੇ ਵਿੱਚ, ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਨੇ ਜੀ। ਤੇ ਬਾਕੀ ਕਹਿੰਦੇ ਨੇ, ਸਿਆਣੇ ਕਹਿੰਦੇ ਨੇ, ਬੰਦੇ ਦਾ ਮੁਕੱਦਰ ਧੋਖਾ ਦਿੰਦਾ ਹੀ, ਮਿਹਨਤ ਧੋਖਾ ਨਹੀਂ ਦਿੰਦੀ।
ਹੂੰ
ਬੰਦੇ ਦਾ ਕੰਮ ਹੈ ਮਿਹਨਤ ਕਰਨਾ, ਬਾਕੀ ਪਰਮਾਤਮਾ ਜੋ ਵੀ ਕਰੇਗਾ, ਜੋ ਵੀ ਲੋਕਾਂ ਦਾ ਫਤਵਾ ਮਨਜ਼ੂਰ ਹੋਏਗਾ ਜੀ।
ਮਨਜ਼ੂਰ ਹੋਇਆ।
ਲੋਕਾਂ ਨੇ ਤਾਂ ਵੇਖੋ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਫਤਵਾ ਦਿੱਤਾ ਜੀ।
ਆਪਣਾ ਪਾਰਟੀ ਦੇ ਵਿੱਚ ਤਾਂ ਪੂਰੇ ਸਰਗਰਮ ਹੈਗੇ ਹੈਗੇ ਹੋ, ਲੇਕਿਨ ਜੇ ਹੋਰ ਗੱਲ ਕਰੀਏ, ਤੁਸੀਂ ਉੱਦਾਂ ਤੁਹਾਡਾ ਕੀ ਕੰਮ ਹੈ, ਤੁਸੀਂ ਕੀ ਬਿਜ਼ਨਸ ਕਰਦੇ ਹੋ?
ਹਾਂਜੀ ਹਾਂਜੀ।
ਕੀ ਹੁਣ ਆਪਾਂ ਖੇਤਾਂ 'ਚ ਬੈਠੇ ਹੋਏ ਹਾਂ ਇਸ ਟਾਈਮ, ਹਵਾ ਦੇ ਵਿੱਚ, ਖੁੱਲੇ ਦੇ ਵਿੱਚ, ਅੱਜ ਮੈਂ ਦੇਖ ਰਿਹਾ ਇੱਥੇ, ਇਹ ਕਿੱਥੇ ਆਪਾਂ ਆਪਣੀ ਮੋਟਰ ਹੈ ਜਾਂ ਹੋਰ ਇਸ ਤੋਂ ਬਿਨਾਂ ਹੋਰ ਕੀ ਹੈ?
ਨਹੀਂ, ਮੈਂ ਜੀ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਨਾ ਵਾ ਤੇ ਜ਼ਿਮੀਂਦਾਰ ਪਰਿਵਾਰ ਤੋਂ ਆ ਮੈਂ ਜੀ, ਤੇ ਆਪਣੇ ਕੋਲ ਜ਼ਮੀਨ ਦਾ, ਖੇਤੀਬਾੜੀ ਦਾ ਕੰਮ ਹੈ ਜੀ।
ਹਾਂ, ਬਿਲਕੁਲ। ਹੂੰ
ਉਹ ਤੁਸੀਂ ਵੇਖੋਗੇ ਸਾਹਮਣੇ ਟਰੈਕਟਰ ਚੱਲਦਾ ਪਿਆ, ਆਪਣਾ ਮੁੰਡਾ ਵਾਹੁੰਦਾ ਪਿਆ, ਪੱਠੇ ਬੀਜਣੇ ਸੀ ਅੱਜ, ਤੇ ਬਾਕੀ ਪਨੀਰੀ ਪਨੂਰੀ ਬੀਜੀ ਹੋਈ ਏ।
ਹਾਂ, ਠੀਕ ਹੈ,
ਵੈ ਮੈਂ ਖੇਤੀ ਵੀ ਵਧੀਆ ਕਰਨਾ, ਮਤਲਬ ਮੇਰਾ ਜਿੰਨਾ ਮਰਜ਼ੀ ਮੈਂ ਬਿਜ਼ੀ ਹੋਵਾਂ, ਰਾਜਨੀਤੀ ਜੋ ਮਰਜ਼ੀ ਫੀਲਡ 'ਚ ਫਿਰਦਾ ਰਵਾਂ, ਪਰ ਮੈਂ ਪੈਲੀ 'ਤੇ ਜਾਣਾ ਸਵੇਰੇ ਸ਼ਾਮ, ਕੰਮ ਕਾਰ ਆਪਣੇ ਵੇਖਣਾ ਵਾ ਵੀ ਇਹ ਚਲੋ ਇਹਨਾਂ ਜਿਵੇਂ ਕਰ ਦਿੱਤਾ, ਜੇ ਕੋਈ ਗਲਤ ਇਹਨਾਂ ਨੂੰ ਸਵੇਰੇ ਮੈਂ ਦੱਸ ਦੇਣਾ ਵੀ ਭਾਈ ਇੱਦਾਂ ਨਹੀਂ ਇੱਦਾਂ ਕਰਨਾ, ਇੱਦਾਂ ਨਹੀਂ ਇੱਦਾਂ ਕਰਨਾ।
ਵੀ ਕੰਮ ਕਾਰ ਵੀ ਵੇਖਣਾ ਜ਼ਰੂਰੀ ਹੈ। ਹੂੰ ਹੂੰ
ਤੇ ਮੁੰਡੇ ਬੜੇ ਸਿਆਣੇ ਨੇ ਮੇਰੇ ਕੋਲ, ਹੁਣ ਸਤਾਰਾਂ ਅਠਾਰਾਂ ਸਾਲ ਤੋਂ ਰਹਿ ਰਹੇ ਨੇ ਜੀ, ਤੇ ਇੱਥੇ ਹੀ ਵਿਆਹ ਹੋਇਆ ਇਹਨਾਂ ਦਾ, ਆਪਣੇ ਘਰ ਵਾਂਗੂ ਨੇ, ਆਪਣੇ ਬੱਚਿਆਂ ਵਾਂਗੂ ਨੇ ਜੀ।
ਓਕੇ,
ਬਹੁਤ ਵਧੀਆ, ਵਾਹਿਗੁਰੂ ਦੀ ਬੜੀ ਕਿਰਪਾ ਜੀ, ਜ਼ਮੀਨ ਵਧੀਆ ਜੀ, ਬਜ਼ੁਰਗਾਂ ਦੀ ਦੇਣ ਹੈ, ਸਾਡਾ ਚਲੋ ਕੀ ਹੈ।
ਵਧੀਆ ਗੱਲ ਹੈ, ਕਿਉਂਕਿ ਕੋਈ ਵੀ ਕੰਮ ਕਰਨ ਦੇ ਨਾਲ, ਕੋਈ ਵੀ ਕੰਮ ਕਰੋ ਬਾਹਰ ਜਾਂ ਕੋਈ ਬਿਜ਼ਨਸ ਵੀ ਹੋਵੇ, ਲੇਕਿਨ ਜਿਹੜੀ ਖੇਤੀ ਕਰਨ ਦਾ ਆਪਣਾ ਸਵਾਦ ਜਿਹੜਾ ਨਾ ਉਹ ਵੱਖਰਾ ਹੀ ਆਉਂਦਾ ਹੈ ਨਾ, ਖੇਤਾਂ ਦੇ ਵਿੱਚ ਬੈਠ ਕੇ ਵੀ।
ਹਾਂਜੀ, ਜੇ ਤੁਸੀਂ ਮਤਲਬ ਮੰਨ ਲਓ ਤੁਸੀਂ ਬਾਹਰ ਵੀ ਫਿਰਨਾ ਹੀ, ਵੇਖੋ ਇੱਕ ਪੈਸੇ ਦੀ ਇਨਸਾਨ ਹਰ ਇੱਕ ਨੂੰ ਬੜੀ ਵੱਡੀ ਨੀਡ ਹੁੰਦੀ ਹੈ ਜੀ।
ਬਿਲਕੁਲ
ਤੁਸੀਂ ਬਾਹਰ ਵੀ ਤਾਂ ਫਿਰ ਸਕਦੇ ਹੋ ਜੇ ਤੁਹਾਡਾ ਘਰੋਂ ਤੁਹਾਨੂੰ ਤੁਸੀਂ ਮਤਲਬ ਠੀਕ ਹੋ, ਤੁਹਾਡਾ ਦਾਲ ਫੁਲਕਾ ਚੱਲਦਾ ਹੈ ਜੀ।
ਠੀਕ ਹੈ।
ਤੇ ਇਸ ਕਰਕੇ ਉਹ ਦਾਲ ਫੁਲਕਾ ਚਲਾਉਣ ਵਾਸਤੇ ਅਸੀਂ ਖੇਤੀ ਵਾਹੀ ਕਰਨੇ ਆ ਜੀ।
ਅੱਛਾ ਸਿਕੰਦਰ ਜੀ, ਕੋਈ ਖੇਤੀ ਵੀ ਆ ਗਈ, ਆਪਣੀ ਰਾਜਨੀਤੀ ਵੀ ਆ ਗਈ, ਤੇ ਕੋਈ ਸੋਸ਼ਲ ਸਰਵਿਸ ਜਾਂ ਕੋਈ ਐਨ ਜੀ ਓ ਵੀ ਦੇ ਵਿੱਚ ਵੀ ਤੁਸੀਂ ਕੰਮ ਕਰ ਰਹੇ, ਕੋਈ ਬਣਾਈ ਹੋਈ ਹੈ ਤੁਸੀਂ?
ਮੈਂ ਨਾ ਵੀਰ ਜੀ ਬੜੇ ਲੰਮੇ ਸਮੇਂ ਤੋਂ ਚਾਹੁੰਦਾ ਸੀ ਕਿ ਕੋਈ ਨਾ ਸੋਸ਼ਲ, ਕੋਈ ਸਮਾਜ ਜਿਹਦੇ ਵਾਸਤੇ ਸਮਾਜ ਵਾਸਤੇ ਕੁਛ ਕੀਤਾ ਜਾਵੇ, ਕੁਛ ਐਨ ਜੀ ਓ ਕੁਛ ਬਣਾਉਣ ਬਾਰੇ, ਤੇ ਹੱਲੇ ਕੁਛ ਨਾ ਕੁਛ ਕਾਰਨਾਂ ਕਰਕੇ ਚਲੋ ਅੜਚਨ ਆ ਜਾਂਦੀ ਹੈ, ਨਹੀਂ ਬਣਾਉਂਦਾ, ਜਾਂ ਸੋਚਣ ਵੀ ਕਿੱਦਾਂ ਕੀ ਕਰੀਏ ਕੀ ਚੀਜ਼ ਦੀ, ਇੱਦਾਂ ਬਸ ਚੱਲੀ ਜਾਂਦਾ।
ਹੂੰ
ਹੱਲੇ ਤੱਕ ਵੈਸੇ ਬਣਾਈ ਨਹੀਂ ਹੈਗੀ, ਪਰ ਆਉਣ ਵਾਲੇ ਸਮੇਂ ਦੇ ਵਿੱਚ ਮੇਰਾ ਵਿਚਾਰ ਪੂਰਾ ਹੈ ਜੀ।
ਹੂੰ
ਮਤਲਬ ਜੋ ਸਮਾਜ ਦੇ ਵਿੱਚ ਨਾ ਕੁਛ ਤੁਸੀਂ, ਪਰਮਾਤਮਾ ਨੇ ਤੁਹਾਨੂੰ ਇੱਕ ਸਰੀਰ ਦਿੱਤਾ ਹੈ ਤੇ ਕੁਛ ਨਾ ਕੁਛ ਸਮਾਜ ਵਾਸਤੇ ਤੁਸੀਂ ਕਰਕੇ ਜਾਓ। ਅਗਰ ਮੇਰੇ ਕਰਕੇ ਕਿਸੇ ਇੱਕ ਵੀ ਇਨਸਾਨ ਦਾ ਭਲਾ ਹੁੰਦਾ ਤੇ ਉਹ ਬੜੀ ਵਧੀਆ ਗੱਲ ਹੈ ਜੀ। ਇਸ ਦੁਨੀਆ ਦੇ ਉੱਤੇ ਬੜੀ ਆਪਾਂ ਥੱਲੇ ਨੂੰ ਵੇਖਾਂਗੇ ਬਹੁਤ ਕੁਛ ਹੀ ਵੇਖਿਆ ਵੀ ਨਹੀਂ ਜਾਂਦਾ ਹੈਗਾ।
ਬਿਲਕੁਲ। ਜੇ ਪਾਰਟੀ ਅਗਲੇ ਦੋ ਹਜ਼ਾਰ ਸਤਾਈ ਦੇ ਵਿੱਚ ਆਉਂਦੀ ਹੈ ਤਾਂ ਫਿਰ ਤਾਂ ਬਹੁਤ ਵਧੀਆ ਉਪਰਾਲੇ ਯਾਨੀ ਕਿ ਆਪਾਂ ਲੈ ਕੇ ਆਓਗੇ ਲੋਕਾਂ ਵਾਸਤੇ ਵੀ ਬਹੁਤ ਵਧੀਆ ਵਧੀਆ।
ਹਾਂਜੀ, ਇਹ ਵੇਖੋ, ਮੇਰੀ ਗੱਲ ਸੁਣੋ, ਪਾਰਟੀ ਬਿਲਕੁਲ ਆਉਂਦੀ ਹੈ ਜੀ ਤੇ ਲੋਕਾਂ ਦੇ ਲੋਕਾਂ ਦੀ ਕੰਮ ਕਰਨੇ ਨੇ। ਐਮ ਐਲ ਸਾਹਿਬ ਹੁੰਦੇ ਨੇ, ਮੈਂ ਤੇ ਉਹਨਾਂ ਨੂੰ ਵੀ ਕਹਿੰਦਾ ਹੁੰਦਾ ਵਾਂ ਵੀ ਲੋਕਾਂ ਦੀ ਭਲੇ ਲਈ ਜਿਹੜੀ ਗੱਲ ਹੋਵੇ ਉਹੀ ਗੱਲ ਕਰਨੀ ਚਾਹੀਦੀ ਹੈ, ਜਿਹੜੀ ਆਪਣੇ ਹਲਕੇ ਨੂੰ ਨੀਡ ਹੋਵੇ, ਜ਼ਰੂਰਤ ਹੋਵੇ, ਜਿਹਦੇ ਨਾਲ ਆਪਣਾ ਹਲਕਾ ਅੱਗੇ ਜਾਵੇ, ਡਿਵੈਲਪਮੈਂਟ ਹੋਵੇ, ਕਿ ਸਾਡਾ ਵੀ ਕੋਈ, ਅਸੀਂ ਹੁਣ ਬਾਰਡਰ ਦੇ ਨਾਲ ਸਾਡਾ ਹਲਕਾ ਲੱਗਦਾ ਜੀ, ਕੋਈ ਸਾਡਾ ਵੀ ਨਾਮ ਲਵੇ ਵੀ ਹਲਕਾ ਸਤਰਾਣਾ ਹੈਗਾ ਜੀ ਕਿਤੇ ਕੁਛ। ਜੇ ਇੱਥੇ ਕੁਝ ਖਾਸ ਚੀਜ਼ਾਂ ਹੋਣਗੀਆਂ ਤਾਂ ਹੀ ਅਸੀਂ ਗਿਣਤੀ ਦੇ ਵਿੱਚ ਆਵਾਂਗੇ ਜੀ।
ਤੁਸੀਂ ਦੇਖਿਆ ਸੀ ਸਿਕੰਦਰ ਜੀ ਦੁਤਾਲ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰ ਰਹੇ ਸੀ ਹਨਾ, ਇਹਨਾਂ ਦੀ ਮੈਂ ਖੇਤਾਂ ਦੇ ਵਿੱਚ ਹੀ ਬੈਠਾ ਸੀ ਤੇ ਮੈਂ ਕਾਫੀ ਦਿਨਾਂ ਤੋਂ ਇਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰ ਰਿਹਾ ਸੀ, ਲੇਕਿਨ ਅੱਜ ਕਾਫੀ ਟਾਈਮ ਬਾਅਦ ਸਾਡੀ ਮੁਲਾਕਾਤ ਹੋਈ ਹੈ, ਮੋਟਰ ਤੇ ਹੀ ਮਿਲੇ ਨੇ ਤੇ ਫਿਰ ਮੈਂ ਮੋਟਰ ਤੇ ਹੀ ਆ ਗਿਆ। ਮੈਂ ਕਿਹਾ ਚਲੋ ਦੋ ਤਾਂ ਚਾਰ ਤੁਹਾਡੇ ਨਾਲ ਆਪਾਂ ਗੱਲਾਂ ਕਰਨੀ ਕਰਨੀਆਂ ਨੇ ਹਨਾ। ਇਸ ਟਾਈਮ ਫੇਰ ਆਪਾਂ ਇਹਨਾਂ ਨਾਲ ਕੋਈ ਗੱਲਬਾਤ ਕਰਾਂਗੇ, ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।